ਹੱਦ ਹੀ ਹੋ ਗਈ ਦੋਸਤੋ, ਬੇਸ਼ਰਮੀ ਵਾਲੀ ਆ। ਪੁੱਤ ਆਪਣੀ ਮਾਂ ਨੂੰ ਲੈ ਕੇ ਹੀ ਫਰਾਰ ਹੋ ਗਿਆ ਤੇ ਇਸ ਟਾਈਮ ਪਿਤਾ ਦਾ ਰੋ ਰੋ ਕੇ ਬੁਰਾ ਹਾਲ ਆ। ਸੀਐਮ ਅੱਗੇ ਗੁਹਾਰ ਲਗਾ ਰਿਹਾ ਕਿ ਮੈਂ ਤਾਂ ਲੁੱਟਿਆ ਪੱਟਿਆ ਗਿਆ, ਮੈਨੂੰ ਬਚਾ ਲਓ। ਹੁਣ ਤੱਕ ਬੜੀਆਂ ਘਟਨਾਵਾਂ ਐਵੇਂ ਸੁਣੀਆਂ ਸੀ ਕਿ ਨੂੰਹ ਸਹੁਰੇ ਨਾਲ ਫਰਾਰ ਹੋ ਗਈ, ਦੋ ਬੱਚਿਆਂ ਦੀ ਮਾਂ ਤਿੰਨਾਂ ਬੱਚਿਆਂ ਦੇ ਪਿਓ ਨਾਲ ਫਰਾਰ ਹੋ ਗਈ, ਪ੍ਰੇਮਿਕਾ ਪ੍ਰੇਮੀ ਦੇ ਨਾਲ ਫਰਾਰ ਹੋ ਗਈ, ਸੱਸ ਜਵਾਈ ਨੂੰ ਲੈ ਕੇ ਭੱਜ ਗਈ। ਪਰ ਆਹ ਘਟਨਾ ਤਾਂ ਪਹਿਲੀ ਵਾਰ ਸੁਣੀ ਆ ਕਿ ਇੱਕ ਮਾਂ ਆਪਣੇ ਪੁੱਤ ਦੇ ਨਾਲ ਹੀ ਫਰਾਰ ਹੋ ਗਈ, ਜਿਹਦੀ ਇੱਕ ਛੋਟੀ ਜਿਹੀ ਬੱਚੀ ਪਿੱਛੇ ਰਹਿ ਗਈ। ਬੇਹੱਦ ਮੰਦਭਾਗੀ ਤੇ ਸ਼ਰਮਸਾਰ ਕਰਨ ਵਾਲੀ ਘਟਨਾ, ਰਿਸ਼ਤਿਆਂ ਨੂੰ ਕਲੰਕਿਤ ਕਰਨ ਵਾਲੀ ਇਹ ਘਟਨਾ ਹਰਿਆਣਾ ਦੇ ਨੂੰਹ ਦੇ ਵਿੱਚ ਵਾਪਰੀ ਆ, ਜਿੱਥੇ ਇੱਕ ਵਿਅਕਤੀ ਦਾ ਵਿਆਹ 18 ਸਾਲ ਪਹਿਲਾਂ ਹੁੰਦਾ ਤੇ ਉਸ ਵਿਅਕਤੀ ਦੇ ਇੱਕ ਘਰ ਵਿੱਚ ਇੱਕ ਬੱਚੇ ਬੇਟੇ ਦਾ ਜਨਮ ਹੁੰਦਾ ਤੇ ਬੇਟੇ ਦੇ ਜਨਮ ਤੋਂ ਕੁਝ ਸਮਾਂ ਬਾਅਦ, 3 ਕੁ ਸਾਲ ਬਾਅਦ ਉਹਦੀ ਮਾਂ ਦੀ ਮੌਤ ਹੋ ਜਾਂਦੀ ਆ ਤੇ ਉਹ ਵਿਅਕਤੀ ਫਿਰ ਇੱਕ ਸੋਹਣਾ ਨਾਂ ਦੀ ਔਰਤ ਦੇ ਨਾਲ ਦੂਸਰਾ ਵਿਆਹ ਕਰਦਾ। ਵਿਅਕਤੀ ਦਾ ਨਾਂ ਰਾਮ ਕਿਸ਼ਨ ਦੱਸਿਆ ਜਾ ਰਿਹਾ। ਰਾਮ ਕਿਸ਼ਨ ਨੇ ਜਦੋਂ ਦੂਸਰੀ ਮੈਰਿਜ ਕੀਤੀ ਤਾਂ ਅੱਜ ਉਸ ਮੈਰਿਜ ਨੂੰ 15 ਸਾਲ ਬੀਤ ਚੁੱਕੇ ਸੀ। ਦੋਨੇ ਪਤੀ ਪਤਨੀ ਕਾਫੀ ਵਧੀਆ ਰਹਿ ਰਹੇ ਸੀ, ਇੱਕ ਦੂਜੇ ਨਾਲ ਵਧੀਆ ਜੀਵਨ ਬਤੀਤ ਕਰ ਰਹੇ ਸੀ। ਪਰ ਅਚਾਨਕ 5-6 ਮਹੀਨੇ ਪਹਿਲਾਂ ਜਿਹੜਾ ਉਹਦਾ ਪਹਿਲੀ ਪਤਨੀ ਦਾ ਬੇਟਾ ਹੁੰਦਾ ਰਾਮ ਕਿਸ਼ਨ ਦਾ, ਉਹ ਉਹਨਾਂ ਕੋਲੇ ਆ ਕੇ ਰਹਿਣ ਲੱਗਦਾ। ਉਹ ਕਿਸੇ ਤਰੀਕੇ ਆਪਣੇ ਪਿਤਾ ਕੋਲੇ ਪਹੁੰਚਦਾ, ਆਪਣੀ ਮਾਂ ਦੇ ਹਰ ਰੋਜ਼ ਉਹ ਪੈਰੀਂ ਹੱਥ ਲਾਉਂਦਾ। ਜਿਹੜੀ ਉਹਦੀ ਸਤੇਲੀ ਮਾਂ ਸੀ, ਰਾਮ ਕਿਸ਼ਨ ਦੀ ਦੂਸਰੀ ਘਰਵਾਲੀ ਸੀ, ਉਹਨੂੰ ਮਾਂ ਮਾਂ ਕਹਿੰਦਾ ਨਹੀਂ ਸੀ ਥੱਕਦਾ। ਕਹਿੰਦੇ ਉਹਨੇ ਆਪਣੇ ਸੱਚੇ ਦਿਲੋਂ ਹੀ, ਰਾਮ ਕਿਸ਼ਨ ਦਾ ਕਹਿਣਾ ਕਿ ਐਂ ਲੱਗਦਾ ਸੀ ਦੇਖ ਕੇ ਕਿ ਉਹਨੇ ਆਪਣੀ ਮਾਂ ਨੂੰ ਸੱਚੇ ਦਿਲੋਂ ਹੀ ਆਪਣੀ ਮਾਂ ਮੰਨ ਲਿਆ। ਹਰ ਰੋਜ਼ ਸਵੇਰੇ ਉੱਠ ਉਹਦੇ ਪੈਰੀਂ ਹੱਥ ਲਾਉਂਦਾ ਸੀ ਤਾਂ ਕਦੇ ਵੀ ਐਂ ਲੱਗਦਾ ਹੀ ਨਹੀਂ ਸੀ ਕਿ ਉਹ ਅਜਿਹਾ ਕਦਮ ਚੁੱਕੇਗਾ, ਅਜਿਹਾ ਕੰਮ ਕਰੇਗਾ। ਪਰ ਹੁਣ ਉਹਨੇ ਕੀ ਕੀਤਾ, ਮੁੰਡੇ ਨੇ ਆਪਣੀ ਮਾਂ ਦੇ ਨਾਲ ਉਹ ਮੁੰਡਾ ਘਰੋਂ ਫਰਾਰ ਹੋ ਗਿਆ। ਮੁੰਡੇ ਦੀ ਉਮਰ ਪਿਤਾ ਮੁਤਾਬਕ 17 ਕੁ ਸਾਲ ਦੀ ਆ ਤੇ ਉਹਦਾ ਕਹਿਣਾ ਕਿ ਮੇਰੀ ਘਰ ਵਾਲੀ ਜਿਹੜੀ ਸੋਹਣਾ, ਉਹਦੀ ਉਮਰ 40 ਕੁ ਸਾਲ ਦੀ ਆ। ਦੋਨੇ ਫਰਾਰ ਹੋ ਗਏ। ਘਰੋਂ ਫਰਾਰ ਹੋ ਕੇ ਦੋਵਾਂ ਨੇ ਲਵ ਮੈਰਿਜ ਕਰਵਾ ਲਈ, ਕੋਰਟ ਮੈਰਿਜ ਕਰਵਾ ਲਈ। ਪਿਤਾ ਨੂੰ ਜਦੋਂ ਪਤਾ ਲੱਗਦਾ ਏ ਤਾਂ ਪਿਤਾ ਪੁਲਿਸ ਕੋਲੇ ਜਾਂਦਾ ਸ਼ਿਕਾਇਤ ਲੈ ਕੇ ਕਿ ਇਸ ਮਾਮਲੇ ਨੂੰ ਦਰਜ ਕੀਤਾ ਜਾਵੇ। ਪਰ ਪੁਲਿਸ ਦਾ ਕਹਿਣਾ ਏ, ਪਿਤਾ ਦਾ ਕਹਿਣਾ ਏ ਕਿ ਮੇਰਾ ਬੱਚਾ ਏ, ਜਿਹੜਾ ਬੇਟਾ ਏ, ਉਹ ਨਾਬਾਲਗ ਆ, ਮਾਂ ਦੀ ਉਮਰ ਵੱਧ ਆ, ਇਸ ਕਰਕੇ ਜਿਹੜਾ ਮੇਰਾ ਬੇਟਾ ਏ ਉਮਰ ਵਿੱਚ 17 ਸਾਲ ਦਾ ਹੋਣ ਕਰਕੇ ਉਹਦੀ ਲਵ ਮੈਰਿਜ ਹੋ ਹੀ ਨਹੀਂ ਸਕਦੀ, ਉਹਦੀ ਕੋਰਟ ਮੈਰਿਜ ਹੋ ਹੀ ਨਹੀਂ ਸਕਦੀ। ਪਰ ਪੁਲਿਸ ਦਾ ਕਹਿਣਾ ਹੈ ਕਿ ਇਹਦੇ ਬੇਟੇ ਨੇ ਕੋਰਟ ਦੇ ਅੰਦਰ ਪ੍ਰੂਫ ਜਿਹੜੇ ਦਿੱਤੇ ਨੇ, ਉਹਦੇ ਵਿੱਚ ਉਹ ਬਾਲਗ ਸ਼ੋਅ ਹੋ ਰਿਹਾ, ਇਸ ਕਰਕੇ ਉਹਨੇ ਬਾਲਗ ਹੋ ਕੇ ਹੀ ਆਪਣੀ ਮਾਂ ਦੇ ਨਾਲ ਲਵ ਮੈਰਿਜ ਕਰਵਾਈ ਆ। ਉਹ ਉਸ ਮੁੰਡੇ ਦੀ ਸੌਤੇਲੀ ਮਾਂ ਏ, ਪਰ ਹੈ ਤਾਂ ਮਾਂ ਹੀ ਸੀ। ਕਿਸ ਤਰੀਕੇ ਰਿਸ਼ਤਿਆਂ ਨੂੰ ਕਲੰਕਿਤ ਕੀਤਾ ਜਾ ਰਿਹਾ।
ਲਗਭਗ 15 ਸਾਲ ਪਹਿਲਾਂ ਉਹ ਔਰਤ ਇਸ ਵਿਅਕਤੀ ਦੇ ਨਾਲ, ਰਾਮ ਕਿਸ਼ਨ ਦੇ ਨਾਲ ਵਿਆਹ ਕਰਾਉਂਦੀ ਆ। 15 ਸਾਲ ਉਹਨਾਂ ਬੱਚਿਆਂ ਦੀ ਮਾਂ ਬਣ ਕੇ ਰਹਿੰਦੀ ਆ ਤੇ ਰਾਮ ਕਿਸ਼ਨ ਦੇ ਘਰ ਉਹ ਔਰਤ ਦੀ ਇੱਕ ਆਪਣੀ ਬੇਟੀ ਵੀ ਆ, ਬੱਚੀ ਵੀ ਆ, ਜਿਹਨੂੰ ਛੱਡ ਕੇ ਉਹ ਔਰਤ ਫਰਾਰ ਹੋ ਚੁੱਕੀ ਆ। ਤੇ ਹੁਣ ਉਹਨੇ ਉਸੇ ਰਾਮ ਕਿਸ਼ਨ ਦੇ ਪੁੱਤ ਦੇ ਨਾਲ, ਜਿਹੜਾ 17 ਸਾਲਾਂ ਜਾਂ 18 ਸਾਲਾਂ ਦਾ ਮੁੰਡਾ ਏ, ਉਹਦੇ ਨਾਲ ਲਵ ਮੈਰਿਜ ਕਰਵਾ ਲਈ ਆ, ਕੋਰਟ ਮੈਰਿਜ ਕਰਵਾ ਲਈ ਆ, ਜਿਹਦੇ ਕਰਕੇ ਰਾਮ ਕਿਸ਼ਨ ਦਾ ਹੁਣ ਰੋ ਰੋ ਕੇ ਬੁਰਾ ਹਾਲ ਆ। ਉਹਨੇ ਹਰਿਆਣੇ ਦੇ ਸੀਐਮ ਨੂੰ ਚਿੱਠੀ ਵੀ ਲਿਖੀ ਆ, ਗੁਹਾਰ ਲਗਾਈ ਆ ਕਿ ਮੈਂ ਤਾਂ ਲੁੱਟਿਆ ਪੱਟਿਆ ਗਿਆ, ਮੈਂ ਇਕੱਲਾ ਰਹਿ ਗਿਆ, ਮੇਰਾ ਘਰ ਬਰਬਾਦ ਹੋ ਗਿਆ, ਮੇਰੀ ਪਤਨੀ ਤੇ ਮੇਰਾ ਪੁੱਤ ਦੋਨੇ ਫਰਾਰ ਹੋ ਚੁੱਕੇ ਆ। ਉਹਨਾਂ ਨੇ ਮਾਂ ਪੁੱਤ ਦਾ ਜਿਹੜਾ ਪਵਿੱਤਰ ਰਿਸ਼ਤਾ ਸੀ, ਉਹਨੂੰ ਕਲੰਕਿਤ ਕੀਤਾ। ਕਿੱਥੇ ਤਾਂ ਮੈਨੂੰ ਲੱਗਦਾ ਸੀ ਕਿ ਮੇਰਾ ਪੁੱਤ, ਉਹਨੇ ਆਪਣੀ ਜਿਹੜੀ ਸੌਤੇਲੀ ਮਾਂ ਸੀ, ਉਹਨੂੰ ਆਪਣੀ ਮਾਂ ਹੀ ਸਮਝਿਆ, ਆਪਣੀ ਸਕੀ ਮਾਂ ਦੇ ਵਾਂਗ ਪਿਆਰ ਕਰਦਾ। 3 ਕੁ ਮਹੀਨੇ ਇਹਨਾਂ ਵਿੱਚ ਸਭ ਕੁਝ ਸਹੀ ਚੱਲਿਆ ਕਹਿੰਦਾ, ਤੇ 3 ਮਹੀਨਿਆਂ ਬਾਅਦ ਪਤਾ ਨਹੀਂ ਜਿਹੜਾ ਮਾਂ ਪੁੱਤ ਵਾਲਾ ਰਿਸ਼ਤਾ ਏ, ਇਹਨਾਂ ਦੇ ਪਿਆਰ ਵਿੱਚ ਕਿਵੇਂ ਬਦਲ ਗਿਆ ਤੇ ਹੁਣ ਜਿਹੜੇ ਇਹ ਮਾਂ ਪੁੱਤ ਨੇ ਦੋਨੇ ਫਰਾਰ ਹੋ ਚੁੱਕੇ ਨੇ। ਸੱਚਮੁੱਚ ਇਹ ਜਦੋਂ ਘਟਨਾ ਸੁਣੀ ਆ ਤਾਂ ਬੇਹੱਦ ਹੈਰਾਨੀ ਹੋਈ ਆ ਕਿ ਕਿਹੋ ਜਿਹੀ ਸਾਡੇ ਲੋਕਾਂ ਦੀ ਮਾਨਸਿਕਤਾ ਹੋ ਚੁੱਕੀ ਆ। ਮਾਂ ਪੁੱਤ ਦੇ ਰਿਸ਼ਤੇ ਨੂੰ ਹੀ ਇਹਨਾਂ ਨੇ ਕਲੰਕਿਤ ਕਰ ਦਿੱਤਾ। ਇਹ ਕਿਹੋ ਜਿਹਾ ਪਿਆਰ ਆ ਜਿਹੜਾ ਇੰਨੇ ਪਵਿੱਤਰ ਰਿਸ਼ਤੇ ਨੂੰ, ਮਾਂ ਪੁੱਤ ਦਾ ਇੰਨਾ ਪਵਿੱਤਰ ਰਿਸ਼ਤਾ, ਉਸੇ ਨੂੰ ਹੀ ਕਲੰਕਿਤ ਕਰ ਦਿੱਤਾ। 40 ਸਾਲਾਂ ਦੀ ਉਹ ਔਰਤ ਤੇ 17 ਸਾਲਾਂ ਦਾ ਜਾਂ 18 ਸਾਲਾਂ ਦਾ ਉਹ ਮੁੰਡਾ, ਜਿਨ੍ਹਾਂ ਨੇ ਘਰੋਂ ਭੱਜ ਕੇ ਕੋਰਟ ਮੈਰਿਜ ਕਰਵਾਈ ਆ। ਫਿਰ ਉਸ ਔਰਤ ਦੀ ਆਪਣੀ ਛੋਟੀ ਬੱਚੀ ਵੀ ਆ, ਬੇਟੀ ਵੀ ਆ, ਜਿਹਨੂੰ ਛੱਡ ਕੇ ਉਹ ਘਰੋਂ ਫਰਾਰ ਹੋ ਚੁੱਕੀ ਆ। ਉਸ ਔਰਤ ਦੀ, ਉਸ ਬੱਚੀ ਦਾ ਹੁਣ ਕੀ ਬਣੇਗਾ? ਉਹਨੂੰ ਸੋਚਣਾ ਚਾਹੀਦਾ ਸੀ ਘਰੋਂ ਕਦਮ ਪੁੱਟਣ ਤੋਂ ਪਹਿਲਾਂ। ਪਰ ਖੈਰ, ਅੱਜ ਕੱਲ੍ਹ ਹਰ ਇੱਕ ਆਪਣੀ ਲਾਈਫ ਸੈੱਟ ਕਰਨ ਬਾਰੇ ਸੋਚਦਾ। ਇਸ ਪੂਰੇ ਘਟਨਾਕ੍ਰਮ ਬਾਰੇ ਤੁਹਾਡੇ ਕੀ ਵਿਚਾਰ ਨੇ ਦੋਸਤੋ? ਤੁਸੀਂ ਵੀ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਨਾਲ ਹੀ ਰਾਮ ਕਿਸ਼ਨ ਦਾ ਇਹ ਕਹਿਣਾ ਹੈ ਕਿ ਮੇਰੇ ਘਰ ਵਾਲੀ ਮੇਰੇ ਘਰ ਦੇ ਵਿੱਚੋਂ ਕੁਝ ਗਹਿਣੇ ਤੇ ਕੁਝ ਪੈਸੇ ਨਗਦੀ 30,000 ਰੁਪਇਆ ਲੈ ਗਈ ਆ ਆਪਣੇ ਨਾਲ। ਤੇ ਇਸ ਟਾਈਮ ਜਿਹੜਾ ਰਾਮ ਕਿਸ਼ਨ ਆ, ਉਹਦਾ ਰੋ ਰੋ ਕੇ ਬੁਰਾ ਹਾਲ ਆ।